maruti suzuki ਵੱਲੋਂ swift Dzire ਕਾਰ ਦਾ ਨਵਾਂ ਮਾਡਲ ਬਾਜ਼ਾਰ ਦੇ ਵਿੱਚ ਉਤਾਰਿਆ ਗਿਆ ਹੈ। NABHA ਵਿਖੇ ਹੀਰਾ ਆਟੋਮੋਬਾਈਲ ਲਿਮਟਿਡ ਵਿਖੇ ਕੁੰਡ ਚੁਕਾਈ ਹੋਈ। ਇਸ ਮੌਕੇ ਉੱਤੇ ਗ੍ਰਾਹਕਾਂ ਦਾ ਤਾਂਤਾ ਲੱਗਿਆ। ਦਸ ਦੇ ਕਰੀਬ ਗੱਡੀਆਂ ਦੀ ਬੁਕਿੰਗ ਹੋਈ। ਇਸ ਗੱਡੀ ਦੇ ਵਿੱਚ ਗ੍ਰਾਹਕ ਨੂੰ ਹਰ ਸਹੂਲਤ ਮਿਲੇਗੀ। ਇਸ ਮੌਕੇ ਉੱਤੇ ਬੋਲਦਿਆਂ ਹੋਇਆਂ ਗੌਰਵ ਗਾਬਾ ਜੀਓ ਵੱਲੋਂ ਹੋਰ ਕਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਸੁਣਦੇ ਹਾਂ।
ਹੀਰਾ ਆਟੋ NABHA ਵਿਖੇ ਜਿਹੜੀ maruti suzuki ਵੱਲੋਂ ਜਿਹੜੀ ਨਵੀਂ ਗੱਡੀ ਡਿਜ਼ਾਇਰ ਨਵੇਂ ਫੀਚਰ ਦੇ ਨਾਲ ਤਿਆਰ ਕੀਤੀ ਗਈ ਆ ਤੇ ਨਵੇਂ ਮਾਡਲ ਦੇ ਵਿੱਚ ਬਹੁਤ ਹੀ ਵਧੀਆ ਗੱਡੀ ਹੈ ਤੇ ਅੱਜ ਉਹਦੀ ਘੁੰਡ ਚਕਾਈ ਹੋਈ ਹੈ ਇੱਥੇ ਸ਼ੋਰੂਮ ਦੇ ਵਿੱਚ। ਮੈਂ ਸਮੁੱਚੇ ਸਟਾਫ ਨੂੰ ਵਧਾਈ ਦਿੰਦਾ ਤੇ ਇੱਥੋਂ ਦੇ ਜਿਹੜੇ ਅ, ਮਾਲਕ ਨੇ ਉਹਨਾਂ ਨੂੰ ਵਧਾਈ ਦਿੰਦਾ ਤੇ ਕੰਪਨੀ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਇੰਨੀ ਵਧੀਆ ਗੱਡੀ ਤਿਆਰ ਕੀਤੀ ਆ, ਕਿਉਂਕਿ ਅੱਜ ਤੱਕ ਕਦੇ maruti ਦੀ ਜਿਹੜੀ ਕੋਈ ਵੀ ਗੱਡੀ ਆ ਕਦੇ ਵੀ ਮਾੜੀ ਨਹੀਂ ਆਈ। ਇਹ ਵੀ ਗੱਡੀ ਬਹੁਤ ਹੀ ਸੋਹਣੀ ਆ ਅ, ਤੇ ਲੋਕਾਂ ਨੂੰ ਵੀ ਪਸੰਦ ਆ ਰਹੀ ਆ, ਕਿਉਂਕਿ ਜਦੋਂ ਗੱਡੀ ਲਾਂਚ ਹੋਈ ਹੈ ਤਾਂ ਉਹਦੇ ਨਾਲ ਇਹ ਬਹੁਤ ਜਿਹੜੇ ਆਪਾਂ ਦੇਖ ਰਹੇ ਸੀ ਕਿ ਲੋਕਾਂ ਨੂੰ ਪਸੰਦ ਆਈ ਹੈ ਤੇ ਉਹਨਾਂ ਨੇ ਆਪਣੀ ਬੁਕਿੰਗ ਵੀ ਵੱਡੀ ਪੱਧਰ ਤੇ ਕੀਤੀ ਆ।
ਇੱਕ ਤਾਂ ਇਹਦਾ ਪ੍ਰਾਈਸ ਬਹੁਤ ਘੱਟ ਕੱਟਿਆ ਕੰਪਨੀ ਨੇ, ਪੌਣੇ ਸੱਤ ਲੱਖ ਤੋਂ ਲੈ ਕੇ ਸਾਢੇ ਦਸ ਲੱਖ ਤੱਕ ਇਹਦੇ ਮਾਡਲ ਨੇ। ਇਹਦੇ ਵਿੱਚ ਇੱਕ ਤਾਂ ਨਵਾਂ ਸਨਰੂਫ ਪਾਇਆ ਕਾਰ ਦੇ ਵਿੱਚ, ਟਾਰਕ ਵਧਾਈ ਹੈ ਗੱਡੀ ਦੀ, ਐਵਰੇਜ ਬਹੁਤ ਆ ਕਾਰ ਦੀ, ਸਾਢੇ ਪੱਚੀ ਕਿਲੋਮੀਟਰ ਪਰ ਲੀਟਰ ਮਗਰ ਇਹਦੀ ਐਵਰੇਜ ਆ ਕਾਰ ਦੀ। ਔਰ ਬੁਕਿੰਗ ਕਾਫੀ ਅੱਛੀ ਚੱਲ ਰਹੀ ਹੈ ਕਾਰ ਦੀ ਔਰ ਲੋਕ ਬਹੁਤ, ਕਸਟਮਰ ਬਹੁਤ ਪਸੰਦ ਕਰ ਰਹੇ ਨੇ ਕਾਰ ਨੂੰ। ਆਪਾਂ ਬਾਰਾਂ ਤੇਰਾਂ ਗੱਡੀਆਂ ਅੱਜ ਅੱਜ ਬੁੱਕ ਕਰ ਚੁੱਕੇ ਹਾਂ।
ਹੋਰ ਕੀ ਕੀ ਫਾਇਦੇ ਨੇ ਹੋਰ ਗੱਡੀਆਂ ਨੇ ਜਿਹੜੇ maruti ਹੋ ਗਏ?
ਇਸ ਮੁਕਾਬਲੇ 'ਚ ਕਾਰ ਕੋਈ ਹੈ ਹੀ ਨਹੀਂ ਜੀ ਹੋਰ। ਇਸ ਰੇਟ ਦੇ ਵਿੱਚ ਜੋ ਰੇਟ ਆਇਆ ਹੈ, ਇਹ ਰੇਟ ਦੇ ਵਿੱਚ ਕਾਰ ਕੋਈ ਹੈ ਹੀ ਨਹੀਂ ਹੋਰ ਹੋਰ ਕੋਈ ਕੰਪਨੀ ਦੀ ਜੋ ਸੈਡਾਨ ਗੱਡੀ 'ਚ ਇਸ ਘੱਟ ਇੰਨੇ ਘੱਟ ਰੇਟ 'ਚ ਆਈ ਹੋਵੇ।
ਧਿਆਨ ਨਾਲ ਦੇਖ ਕੇ ਬਣਾਇਆ ਗਿਆ ਹੈ ਤੇ ਇਸ ਵਿੱਚ ਫੀਚਰ ਪੁਰਾਣੀ ਫੀ- ਗੱਡੀ ਨਾਲੋਂ ਫੀਚਰ ਬਹੁਤ ਜ਼ਿਆਦਾ ਐਡ ਕੀਤੇ ਗਏ ਹੈ ਤੇ ਤਿੰਨ ਸੌ ਸੱਠ ਡਿਗਰੀ ਕੈਮਰਾ ਵੱਡੀ ਵੱਡੀਆਂ ਪੰਦਰਾਂ ਵੀਹ ਵੀਹ ਲੱਖ ਦੀ ਕਾਰ 'ਚ ਆ ਰਿਹਾ ਸੀ, ਜੋ ਕਿ ਅਸੀਂ ਇਹ ਫੀਚਰ ਨੌ ਲੱਖ ਅੱਸੀ ਹਜ਼ਾਰ ਦੀ ਕਾਰ 'ਚ ਦਿੱਤਾ ਹੈ ਤੇ ਪਲੱਸ ਇਸ 'ਚ ਤਿੰਨ ਸੌ ਸੱਠ ਕੈਮਰਾ ਵੀ ਦਿੱਤਾ ਗਿਆ ਹੈ ਤੇ ਇਸ ਨੂੰ ਸੇਫਟੀ ਨੂੰ ਧਿਆਨ ਨਾਲ ਰੱਖ ਕੇ ਗੱਡੀ ਬਣਾਈ ਗਈ ਹੈ ਤੇ ਗੱਡੀ ਦੀ ਮਾਈਲੇਜ ਪੱਖੋਂ ਵੀ ਤੇ ਰੇਟ ਪੱਖੋਂ ਵੀ ਕਸਟਮਰ ਨੂੰ ਇਹ ਗੱਡੀ ਬਹੁਤ ਵਧੀਆ ਰੇਟ 'ਚ ਲਾਂਚ ਕੀਤੀ ਗਈ ਹੈ ਤੇ ਇਹਦਾ ਲੁੱਕ ਟੋਟਲੀ ਚੇਂਜ ਕੀਤਾ ਗਿਆ ਹੈ ਪੁਰਾਣੀ ਡਿਜ਼ਾਇਰ ਨਾਲੋਂ।